ਤੇ ਕਰਵਾਉਣ ਦੌਰਾਨ ਜੋ ਕਾਗਜ਼ਾਤ ਦਿੱਤੇ ਨੇ, ਉਹ ਵੀ ਜਾਲੀ ਕਾਗਜ਼ਾਤ ਦਿੱਤੇ ਨੇ। ਗੁਰਮੀਤ ਕੌਰ ਦੇ ਮੁਤਾਬਿਕ ਬਲਵਿੰਦਰ ਨੇ ਆਪਣੇ ਹਲਫਨਾਮੇ 'ਚ ਖੁਦ ਨੂੰ ਕੁਆਰਾ ਦੱਸਿਆ ਹੈ। ਬਲਵਿੰਦਰ ਦੀ ਪਤਨੀ ਗੁਰਮੀਤ ਕੌਰ ਨੇ ਬਠਿੰਡਾ ਪੁਲਿਸ ਨੂੰ ਇੱਕ ਸ਼ਿਕਾਇਤ ਵੀ ਦਿੱਤੀ ਹੈ ਤੇ ਐਸਐਸਪੀ ਬਠਿੰਡਾ ਨੂੰ ਇਹ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਇਸ ਪੂਰੇ ਮਾਮਲੇ 'ਚ, ਪਰ ਹੁਣ ਤੱਕ ਐਫਆਈਆਰ ਦਰਜ ਨਹੀਂ ਹੋ ਪਾਈ ਹੈ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹਰਬੰਸ ਸਿੰਘ ਨੇ ਦੱਸਿਆ ਹੈ ਕਿ ਸਾਡੇ ਕੋਲ ਬਲਵਿੰਦਰ ਅਤੇ ਅਮਨਦੀਪ ਕੌਰ ਆਏ ਸਨ ਅਤੇ ਉਹਨਾਂ ਨੇ ਸਾਨੂੰ ਆਪਣੇ ਕਾਗਜ਼ਾਤ ਦਿੱਤੇ ਸਨ। ਜੋ ਹਲਫਨਾਮੇ ਦਿੱਤੇ ਗਏ, ਉਸ ਵਿੱਚ ਕੁਆਰਾ ਲਿਖਿਆ ਹੋਇਆ ਕਿ ਦੋਨੋਂ ਹੀ ਅਨਮੈਰਿਡ ਸਨ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਆਨੰਦ ਕਾਰਜ ਕਰਵਾ ਦਿੱਤੇ। ਦੱਸ ਕੇ ਬਲਵਿੰਦਰ ਸਿੰਘ ਨੂੰ ਵੀ ਅਮਨਦੀਪ ਕੌਰ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਲਵਿੰਦਰ ਐਂਬੂਲੈਂਸ ਡਰਾਈਵਰ ਸੀ। ਉਸ ਤੇ ਇਲਜ਼ਾਮ ਸਨ ਕਿ ਅਮਨਦੀਪ ਦੇ ਨਾਲ ਰਲ ਕੇ ਉਸਨੇ ਐਂਬੂਲੈਂਸ ਚਿੱਟਾ ਸਪਲਾਈ ਕੀਤਾ ਹੈ। ਇਸ ਤੋਂ ਪਹਿਲਾਂ ਵੀ ਗੁਰਮੀਤ ਕੌਰ ਨੇ ਅਮਨਦੀਪ ਤੇ ਬਲਵਿੰਦਰ ਤੇ ਨਾਜਾਇਜ਼ ਰਿਸ਼ਤੇ ਦੇ ਇਲਜ਼ਾਮ ਲਗਾਏ ਸਨ।
Singh son of Resham Singh, Amandeep Kaur son of Jaswant Singh, ਇਹ ਸਾਡੇ ਕੋਲ ਆਏ ਸੀ ਜੀ, ਕਹਿੰਦੇ ਅਸੀਂ ਕੁਆਰੇ ਹਾਂ, ਆਨੰਦ ਕਾਰਜ ਕੀਤੇ ਇਹਨਾਂ ਦੇ।
ਉਹਨਾਂ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈਗਾ ਜੀ ਕੋਈ ਮੁੰਡੇ ਦਾ ਜੀ।
ਜੀ ਸਾਨੂੰ ਤਾਂ ਕਹਿੰਦੇ ਕੁਆਰੇ ਹਾਂ ਜੀ ਅਸੀਂ, ਸਾਨੂੰ ਸਰਟੀਫਿਕੇਟ ਆਪਦੇ ਦੇ ਗਏ, ਹੋਰ ਐਫੀਡੇਵਿਟ ਦੇ ਕੇ ਗਏ ਜੀ,
ਐਫੀਡੇਵਿਟ ਵਗੈਰਾ ਦੇ ਕੇ ਗਏ ਆ? ਅੱਛਾ, ਆਧਾਰ ਕਾਰਡ ਕਾਗਜ਼ ਪੱਤਰ ਤੁਸੀਂ ਲਏ ਕੋਈ?
ਆਧਾਰ ਕਾਰਡ ਵਗੈਰਾ ਸਾਰਾ ਕੁਛ ਹੈ ਜੀ,
ਐਫੀਡੇਵਿਟ 'ਚ ਕੁਆਰੇ ਲਿਖਿਆ ਗਿਆ ਹੈਗਾ ਜੀ।
ਕੁਆਰੇ ਲਿਖਿਆ ਹੋਇਆ।
ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਸਿਪਾਹੀ ਅਮਨਦੀਪ ਕੌਰ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਹੈ। ਵਿਵਾਦਾਂ ਦੀ ਵਜ੍ਹਾ ਹੈ ਦੂਸਰਾ ਵਿਆਹ ਕਰਾਉਣਾ, ਜਿਸ ਦਾ ਐਲੀਗੇਸ਼ਨ ਗੁਰਮੀਤ ਕੌਰ ਨਾਂ ਦੀ ਇਸ ਮਹਿਲਾ ਨੇ ਲਾਇਆ ਔਰ ਸ਼ਿਕਾਇਤ ਹੈ ਜਿਹੜੀ ਬਠਿੰਡਾ ਪੁਲਿਸ ਨੂੰ ਕੀਤੀ। ਗੱਲਬਾਤ ਕਰਦੇ ਗੁਰਮੀਤ, ਵੱਡੇ ਐਲੀਗੇਸ਼ਨ ਲਾ ਰਹੇ ਹੋ ਕਿ ਉਸ ਮਹਿਲਾ ਸਿਪਾਹੀ ਨੇ ਵਿਆਹ ਕਰਵਾ ਲਿਆ, ਉਹ ਵੀ ਤੁਹਾਡੇ ਪਤੀ ਦੇ ਨਾਲ।
ਹਾਂਜੀ ਸਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਨੂੰ ਨਾ ਕੱਲ੍ਹ 2 ਦਸੰਬਰ ਨੂੰ ਪਤਾ ਲੱਗਿਆ ਗਾ 10 ਵਜੇ ਦੇ ਕਰੀਬ ਵੀ ਐਂ ਕਰਕੇ ਅਮਨਦੀਪ ਕੌਰ ਕੌਂਸਟੇਬਲ ਜਿਹੜੀ ਡਿਸਮਿਸ ਕੀਤੀ ਗਈ ਹੈ ਚਿੱਟੇ ਦੇ ਕੇਸ 'ਚ, ਉਹ ਤੇ ਬਲਵਿੰਦਰ ਸਿੰਘ ਉਰਫ ਸੋਨੂ ਮੇਰਾ ਘਰ ਵਾਲਾ, ਜਿਹਦੇ ਨਾਲ 2014 'ਚ ਮੇਰਾ ਵਿਆਹ ਹੋਇਆ ਸੀ, ਉਹਨਾਂ ਦੋਵਾਂ ਨੇ ਆਪਸ ਵਿੱਚ ਗੁਰੂ ਘਰ ਦੇ ਵਿੱਚ ਲਾਵਾਂ ਲੈ ਕੇ ਉੱਥੇ ਵਿਆਹ ਕਰਾ ਲਿਆ ਗਾ। ਮੈਂ ਉਸੇ ਪੈਰੀ ਆਏ ਜੀ, ਆ ਕੇ ਮੈਂ ਸਾਰੇ ਗੁਰਦੁਆਰਿਆਂ ਵਿੱਚ ਜਾਂਚ ਪੜਤਾਲ ਕੀਤੀ। ਜਿਹੜੇ ਤਾਂ ਜੀ ਕਮੇਟੀ ਦੇ ਅੰਡਰ 'ਚ ਸੀਗੇ ਉੱਥੇ ਤਾਂ ਇਹੋ ਜਿਹੇ ਕੰਮ ਉਹ ਕਹਿੰਦੇ ਅਸੀਂ ਕਰਦੇ ਨਹੀਂ, ਕਿਉਂਕਿ ਮਾਂ-ਬਾਪ ਹੋਣੇ ਬਹੁਤ ਜ਼ਰੂਰੀ ਨੇ ਨਾਲ। ਤੇ ਜਿਹੜੇ ਗੁਰੂ ਘਰ ਦੇ ਵਿੱਚ ਕੀਤਾ ਗਿਆ ਗਾ, ਉੱਥੇ ਜਿਹੜੇ ਉਹ ਬੈਠੇ ਹੋਏ ਸੀਗੇ, ਉਹਨਾਂ ਨੇ ਕਿਵੇਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਦਵਾ ਦਿੱਤੀਆਂ ਨੇ ਮੈਨੂੰ ਨਹੀਂ ਪਤਾ। ਇਹਨਾਂ ਨੇ ਉਹ ਕਾਗਜ਼ਾਂ ਦੇ ਵਿੱਚ ਮੇਰੇ ਕੋਲ ਜਿਹੜੇ ਕਾਗਜ਼ ਮੈਂ ਕਢਵਾ ਕੇ ਲਿਆਈ ਹਾਂ, ਸਪਸ਼ਟ ਤੌਰ ਤੇ ਲਿਖਿਆ ਹੋਇਆ ਅਮਨਦੀਪ ਕੌਰ ਜਿਹੜੀ ਕੌਂਸਟੇਬਲ ਸੀ, ਇਹਨੇ ਵੀ ਲਿਖਿਆ ਜੀ ਮੈਂ ਕੁਆਰੀ ਹਾਂ, ਤੇ ਬਲਵਿੰਦਰ ਸਿੰਘ ਉਰਫ ਸੋਨੂ ਜੀ ਇਹਨੇ ਵੀ ਲਿਖਿਆ ਜੀ ਮੈਂ ਕੁਵਾਰਾ ਤੇ ਮੈਂ ਬਾਲਕ ਹਾਂ, ਮੈਂ ਉਹਦੀ ਮਰਜ਼ੀ ਨਾਲ ਪੁੱਤਰੀ ਜਸਵੰਤ ਸਿੰਘ ਅਮਨਦੀਪ ਕੌਰ ਚੱਕ ਫਤਿਹ ਸਿੰਘ ਵਾਲੀ ਨਾਲ ਵਿਆਹ ਕਰਵਾ ਰਿਹਾ ਜੀ।
ਗੁਰਮੀਤ, ਐਲੀਗੇਸ਼ਨ ਬਹੁਤ ਵੱਡੇ ਨੇ, ਕੋਈ ਪ੍ਰੂਫ ਤੁਹਾਡੇ ਕੋਲੇ ਮਿਲੇ, ਕੋਈ ਦਸਤਾਵੇਜ਼ ਮਿਲੇ ਜਿਹਦੇ 'ਚ ਪ੍ਰੂਫ ਹੁੰਦਾ ਹੋਵੇ ਕਿ ਵਿਆਹ ਕਰਵਾਇਆ ਦੁਬਾਰਾ?
ਹਾਂਜੀ ਸਰ, ਮੇਰੇ ਕੋਲ ਐਫੀਡੇਟ ਹੈਗਾ ਗਾ ਜਿਹਦੇ ਵਿੱਚ ਇਹਨਾਂ ਦੇ ਦੋਵਾਂ ਦੇ ਬਿਆਨ ਦਰਜ ਕੀਤੇ ਹੋਏ ਨੇ, ਤੇ ਨਾਲੇ ਉਹ ਇੱਕ ਜਿਹੜਾ ਨੋਟਰੀ ਟੈਸਟ ਪਾਸ ਹੁੰਦਾ ਇੱਕ ਉਹ ਹੈ ਜੀ, ਤੇ ਜਿਹੜਾ ਗਵਾਹ ਗਿਆ ਹੋਇਆ ਜੀ ਉਹਦੇ ਵੀ ਬਕਾਇਦਾ ਸਾਈਨ ਕੀਤੇ ਹੋਏ ਨੇ। ਉੱਥੋਂ ਹੁਣ ਗੁਰੂ ਘਰ ਚੋਂ ਮਿਲੇ ਨਾ, ਮੈਂ ਤੇ ਪੱਲੋਂ ਤਾਂ ਸਰ ਲੈ ਕੇ ਨਹੀਂ ਆਈ ਹੈਗੀ ਆ। ਆਹ ਜਿਹੜੇ ਲੋਕ ਕਈ, ਮੈਂ ਨਾ ਕਈਆਂ ਨੇ ਪਹਿਲਾਂ ਵੀ ਪੋਸਟਾਂ ਪਾਤੀਆਂ, ਕਈ ਕਹਿੰਦੇ ਨੇ ਜੀ ਤੂੰ ਕੀ ਕਰਨਾ, ਉਹਨਾਂ ਦੀ ਜ਼ਿੰਦਗੀ ਹੈਗੀ ਹੈ।
ਬੇਸ਼ੱਕ ਦੀ ਜ਼ਿੰਦਗੀ ਹੈਗੀ ਆ, ਹਰ ਕਿਸੇ ਦੀ ਹੈ, ਪਰ ਪਹਿਲਾਂ ਜਿੰਦੇ ਨਾਲ ਆਪਾਂ ਰਹਿੰਦੇ ਆ ਨਾ, ਜਿੰਦੇ ਨਾਲ ਬੱਚੇ ਪੈਦਾ ਕੀਤੇ, ਉਹਦੇ ਨਾਲ ਨਹੀਂ ਨਿਬੇੜਨਾ ਚਾਹੀਦਾ। ਹਰ ਕਿਸੇ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ ਗੀ। ਇਹਨੇ ਇਹ ਗੱਲ ਕਹੀ ਸੀ, ਮੈਂ ਕਿਹੜਾ ਇਹਨੂੰ ਫੜਿਆ ਹੋਇਆਗਾ, ਲੈ ਜਾਵੇ ਗੁਰਮੀਤ ਕੌਰ, ਮੇਰਾ ਤਾਂ ਇਹ ਜਸਟ ਫਰੈਂਡ ਆ। ਜੇ ਤੇਰਾ ਜਸਟ ਫਰੈਂਡ ਆ ਤੇ ਹੁਣ ਉਹ ਜਸਟ ਫਰੈਂਡ ਨਾਲ ਇਹਨੇ ਲਾਵਾਂ ਕਿਵੇਂ ਲੈ ਲਈਆਂ ਨੇ? ਮੈਨੂੰ ਦੱਸੋ ਵੀ ਮੇਰਾ ਕੀ ਕਸੂਰ ਹੈ? ਕਿਹੜਾ ਕਾਨੂੰਨ ਹੈ ਹਿੰਦੂ ਸਿੱਖ ਦੇ ਵਿੱਚ, ਕਿੱਥੇ ਲਿਖਿਆ ਹੋਇਆ ਹੈਗਾ ਤਲਾਕ ਤੋਂ ਬਗੈਰ ਦੂਜਾ ਵਿਆਹ ਕਰਾਉਣਾ? ਜਦੋਂ ਮੈਂ ਕੋਰਟ ਦੇ ਵਿੱਚ ਕੋਈ ਕੇਸ ਹੀ ਨਹੀਂ ਪਾਇਆਗਾ ਇਸ ਤਰ੍ਹਾਂ ਦਾ ਵੀ ਮੈਂ ਤਲਾਕ ਲੈਣਾ, ਸਿਰਫ ਮੇਰਾ ਕੋਰਟ ਦੇ ਵਿੱਚ ਇਹ ਚੱਲਦਾ ਜੀ, ਇਹਨੇ ਪਹਿਲਾਂ ਮੇਰੇ ਨਾਲ ਮਾਰਕੁੱਟ ਕੀਤੀ ਸੀਗੀ, ਦਹੇਜ ਮੰਗਦੇ ਸੀ, 498 ਦਾ ਚੱਲਦਾ। ਇੱਕ ਮੇਰਾ ਜੀ ਡੀਵੀ ਐਕਟ ਚੱਲਦਾ ਖਰਚੇ ਦਾ, ਤੇ ਇੱਕ ਇਹਨੇ ਕੋਰਟ ਦੇ ਵਿੱਚ ਜਦੋਂ ਇਹ ਬਰਖਾਸਤ ਕਾਂਸਟੇਬਲ ਨੂੰ ਜਦੋਂ ਪੇਸ਼ ਕੀਤਾ ਗਿਆ ਸੀ, ਉਹਦੀ ਪੈਰਵਾਈ ਵਾਸਤੇ ਜਾਂਦਾ ਸੀ, ਤੇ ਜਦੋਂ ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਸੀ ਨਾ, ਉਦੋਂ ਇਹਨੇ ਮੇਰੇ ਕੋਰਟ ਦੇ ਵਿੱਚ ਥੱਪੜ ਮਾਰਿਆ ਸੀ। ਇਹ ਕੇਸ ਚੱਲਦਾ, ਹੋਰ ਕੋਈ ਕੇਸ ਨਹੀਂ ਚੱਲਦਾ। ਇਹ ਕਮੈਂਟਾਂ 'ਚ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਿੰਦੇ ਨਾਲ ਬੀਤਦੀ ਹੈ ਨਾ, ਇਹ ਉਹਨੂੰ ਹੀ ਪਤਾ ਹੈਗਾ।
ਅੱਜ ਗੁਰਮੀਤ, ਮਨ ਕਿੰਨਾ ਔਖਾ ਹੈ? ਲੱਗਦਾ ਉਮੀਦ ਟੁੱਟ ਗਈ। ਪਹਿਲਾਂ ਤੁਸੀਂ ਕਹਿੰਦੇ ਸੀ ਮੈਂ ਡਿਵੋਰਸ ਨਹੀਂ ਦੇਣਾ, ਮੈਂ ਉਸੇ ਨਾਲ ਰਹਿਣਾ ਹੈ। ਹੁਣ ਤਾਂ ਉਮੀਦ ਹੀ ਖਤਮ ਹੋ ਗਈ, ਮਨ ਔਖਾ ਕਿੰਨਾ ਹੈ?
ਹਾਂ, ਉਮੀਦ ਖਤਮ ਹੋ ਗਈ ਸਰ। ਦੇਖੋ, ਕਾਨੂੰਨ ਬਣਾਈ ਜਾਂਦੇ ਨੇ, ਕਹਿੰਦੇ ਨੇ ਲਿਵਿੰਗ ਰਿਲੇਸ਼ਨਸ਼ਿਪ, ਲਿਵਿੰਗ ਰਿਲੇਸ਼ਨਸ਼ਿਪ ਕੁਛ ਨਹੀਂ ਹੁੰਦਾਗਾ। ਜਦੋਂ ਬੱਚੇ ਹੋ ਜਾਣ ਨਾ, ਉਦੋਂ ਬੰਦੇ ਨੂੰ ਸੋਚਣਾ ਚਾਹੀਦਾ, ਉਹ ਚਾਹੇ ਜਨਾਨੀ ਹੈ ਚਾਹੇ ਬੰਦਾ, ਇਹਦੇ ਵਿੱਚ ਕੌਣ ਪਿੱਸੀ ਜਾਂਦਾ? ਅੱਜ ਮੈਂ ਵੀ 4 ਦਿਨ ਰੋ ਲੂੰਗੀ, ਉਸ ਤੋਂ ਬਾਅਦ ਮੈਨੂੰ ਫਰਕ ਨਹੀਂ ਪੈਣਾ, ਉਹਨੂੰ ਵੀ ਫਰਕ ਨਹੀਂ ਪੈਣਾ, ਪਰ ਜਿਹੜੇ ਵਿੱਚ ਬੱਚੇ ਨੇ ਨਾ, ਉਹਨਾਂ ਦਾ ਭਵਿੱਖ ਜਮਾਂ ਖਤਮ ਹੈ, ਖਰਾਬ ਹੈ। ਮੈਂ ਵੀ ਕੱਲ੍ਹ ਨੂੰ 10 ਦਿਨਾਂ ਨੂੰ ਕਿਸੇ ਨੂੰ ਨਾ ਸਿਰ ਦੇ ਉੱਤੇ ਰੱਖ ਲੂੰਗੀ, ਖਰਚਾ ਚਾਹੀਦਾ ਮੈਨੂੰ, ਠੀਕ ਹੈ, ਮੈਂ ਵੀ ਜ਼ਿੰਦਗੀ ਜੀ ਲੂੰਗੀ, ਪਰ ਜਿਹੜੇ ਪਿਓ, ਜਿਹੜਾ ਖੂਨ ਹੈ, ਜਿਹੜਾ ਬੱਚੇ ਆ, ਉਹਨਾਂ ਦੀ ਜ਼ਿੰਦਗੀ ਤਬਾਹ ਹੈ। ਦੇਖੋ, ਮੈਂ ਬੱਚਿਆਂ ਦੇ ਨਾ ਉਹ ਬਣਾਉਣੇ ਸੀਗੇ, ਪਾਸਪੋਰਟ ਬਣਵਾਉਣੇ ਸੀ, ਉਹਦੇ ਕਰਕੇ ਮੈਂ ਏਡੀ ਔਖੀ ਹੋਈ ਜਾਂਦੀ ਹਾਂ, ਕਿਉਂਕਿ ਸਭ ਨੂੰ ਪਤਾ, ਸਭ ਜਨਤਾ ਨੂੰ ਪਤਾ ਵੀ ਪਿਓ ਦੇ ਕਾਗਜ਼ ਚਾਹੀਦੇ ਨੇ। ਜੇ ਉਸ ਤੋਂ ਜੇ ਡਿਵੋਰਸ ਹੋ ਜਾਂਦਾ ਤੇ ਉਹ ਡਿਵੋਰਸ ਦਾ ਐਫੀਡੇਵਿਟ ਲੱਗਦਾ ਗਾ ਤਾਂ ਬੰਦੇ। ਮੈਂ ਤਾਂ ਪਾਸਪੋਰਟ ਤੋਂ ਬਣਾਉਣ ਨੂੰ ਬੈਠੀ ਹੋਈ ਹਾਂ, ਤਾਂ ਨਹੀਂ ਬੰਦੇ, ਮੈਂ ਕੋਈ ਵੀ ਕੰਮ ਨਹੀਂ ਕਰ ਸਕਦੀ ਗੀ, ਕਿਉਂਕਿ ਬੱਚੇ ਮੇਰੀ ਨਿਗਰਾਨੀ 'ਚ ਹੈ। ਜਨਾਨੀ ਨੂੰ ਉਹਦਾ ਪੁੱਕਦਾ ਅਧਿਕਾਰ ਦਿਓ, ਇੱਕ ਪਾਸੋਂ ਨਿਬੇੜਾ ਕਰੋ, ਵਿਆਹ ਕਰਾਓ, ਜੀ ਸਦਕੇ ਕਰਾਓ। ਰਾਜੇ ਮਹਾਰਾਜਿਆਂ ਨੇ ਚਾਰ ਚਾਰ ਰਾਣੀਆਂ ਰੱਖੀਆਂ ਹੋਈਆਂ ਸੀ ਤੇ ਆਪਾਂ ਤਾਂ ਕੁਛ ਨਹੀਂ। ਹੁਣ ਤਾਂ ਇਸ ਟਾਈਮ ਕਲਯੁੱਗ ਹੈਗਾ ਜੀ, ਆਪਾਂ ਕਿਸੇ ਨੂੰ ਰੋ ਨਹੀਂ ਸਕਦੇ ਗਾ, ਮਹੀਨੇ ਬਾਅਦ ਸਾਰਿਆਂ ਦੇ ਮਨ ਭਰ ਜਾਂਦੇ ਨੇ, ਇਹ ਜਿਹਾ ਇਸ ਟਾਈਮ ਹਾਲਾਤ ਹੋਇਆ। ਪਰ ਪਲੀਜ਼, ਜਿਨ੍ਹਾਂ ਦੇ ਜਵਾਕ ਨੇ, ਉਹ ਜਵਾਕ ਰੁੱਲ ਜਾਂਦੇ ਨੇ, ਉਹਨਾਂ ਵਾਸਤੇ ਕਾਨੂੰਨ ਬਣਾਉਣਾ ਚਾਹੀਦਾ ਵੀ ਉਹਨਾਂ ਵਾਸਤੇ ਕੀ ਕਾਨੂੰਨ ਬਣਾਇਆ। ਜੇ ਵੱਡੇ ਵੱਡੇ ਨੇਤਾ ਹੀ ਇਹ ਕੁਛ ਕਰ ਰਹੇ ਨੇ ਤਾਂ ਪਰਿਵਾਰ ਛੱਡ ਕੇ ਤੇ ਗਾਂਹ ਗਾਂਹ ਜਨਾਨੀਆਂ ਰੱਖੀ ਬੈਠੇ ਨੇ, ਤਾਂ ਆਮ ਪਬਲਿਕ ਨੇ ਤਾਂ ਇੱਕ ਕਦਮ ਚੱਕਣਾ ਹੀ ਹੈ।
ਉਹ ਮਹਿਲਾ ਸਿਪਾਹੀ ਕਹਿ ਰਹੀ ਹੈ ਕਿ ਮੈਂ ਕੋਈ ਵਿਆਹ ਨਹੀਂ ਕਰਵਾਇਆ, ਐਲੀਗੇਸ਼ਨ ਨੇ ਬੋਕਸ ਨੇ, ਇਹ ਕਾਗਜ਼ ਮੇਰੇ ਹੈ ਹੀ ਨਹੀਂ ਹੈ, ਕੋਈ ਵਿਆਹ ਨਹੀਂ ਕਰਾਇਆ। ਉਹ ਸਫਾਈ ਦੇ ਰਹੇ ਆਪਦੇ, ਕਹਿੰਦੀ ਜੇ ਬੇਫਾਲਤੂ ਕਹੋਗੇ ਤਾਂ ਮੈਂ ਮਾਨਹਾਨੀ ਦਾ ਕੇਸ ਫਾਈਲ ਕਰੂੰਗੀ।
ਬੇਸ਼ੱਕ ਪਾਓ ਜੀ, ਕੋਰਟ ਸਭ ਦੇ ਵਾਸਤੇ ਖੁੱਲਿਆ ਹੋਇਆਗਾ। ਮੈਂ ਚੈਲੰਜ ਕਰਦੀ ਹਾਂ, ਮੇਰੇ ਕੋਲ ਪੁਖਤਾ ਪ੍ਰੂਫ ਨੇ।